ਛੇ ਪੋਹ ਦੀ ਰਾਤ ਆਈ, ਬੱਦਲ ਚਾਰੇ ਪਾਸੇ ਚਮਕੇ, ਕਰ ਕੂਚ ਜਾਣਾ ਏਥੋਂ, ਚਿਹਰੇ ਹੈ ਸਭਨਾ ਦੇ ਦਮਕੇ।
ਕੋਰੇ ਦੀਆਂ ਰਾਤਾਂ 'ਚ ਤਲੀਆਂ ਉੱਪਰ ਜਾਣ ਟਕਾਲੀ, ਅਨੰਦਪੁਰ ਨੂੰ ਛੱਡ ਤੁਰਿਆ ਸੰਗਤੇ ਦੀਨ ਦੁਨੀ ਦਾ ਵਾਲੀ।
ਓ ਛੇ ਪੋਹ ਦੀ ਰਾਤ ਆਈ, ਬੱਦਲ ਚਾਰੇ ਪਾਸੇ ਚਮਕੇ, ਕਰ ਕੂਚ ਜਾਣਾ ਏਥੋਂ, ਚਿਹਰੇ ਹੈ ਸਭਨਾ ਦੇ ਦਮਕੇ।
ਕੋਰੇ ਦੀਆਂ ਰਾਤਾਂ 'ਚ ਤਲੀਆਂ ਉੱਪਰ ਜਾਣ ਟਕਾਲੀ, ਅਨੰਦਪੁਰ ਨੂੰ ਛੱਡ ਤੁਰਿਆ ਸੰਗਤੇ ਦੀਨ ਦੁਨੀ ਦਾ ਵਾਲੀ।
ਓ ਭੁੱਖਣੇ ਭਾਣੇ ਸੀ, ਫਿਰ ਵੀ ਨੀਤੀ ਤੋਂ ਕੰਮ ਲੈਂਦੇ, ਜੋ ਓਟ ਟਿਕਾ ਲੈਂਦੇ, ਪਿੱਛੇ ਕਦੇ ਪਰਤ ਨਾ ਬਹਿੰਦੇ।
ਜ਼ਿੰਦਗੀ ਦੇ ਫਾਰਮ ਤੇ ਮੌਤ ਦੀ ਖਾਲੀ ਥਾਂ ਪਰਵਾਲੀ, ਅਨੰਦਪੁਰ ਨੂੰ ਛੱਡ ਤੁਰਿਆ ਸੰਗਤੇ ਦੀਨ ਦੁਨੀ ਦਾ ਵਾਲੀ।
ਉਹ ਪੰਜ ਸੌ ਸਿੰਘਾਂ ਦਾ, ਪੰਜ ਸੌ ਸਿੰਘਾਂ ਦਾ ਜਥਾ ਨਾਲ ਗੁਰਾਂ ਦੇ ਜਾਵੇ, ਹਨੇਰੇ ਵਿੱਚ ਰੋਸ਼ਨੀਆਂ ਵੰਡਦਾ ਦਸਮ ਪਿਤਾ ਅੱਜ ਜਾਵੇ।
ਤਾੜਨ ਲਈ ਫੁੱਲ ਆਏ, ਨਹੀਂਓ ਤੋੜ ਸਕੇ ਉਹ ਡਾਲੀ, ਅਨੰਦਪੁਰ ਨੂੰ ਛੱਡ ਤੁਰਿਆ ਸੰਗਤੇ ਦੀਨ ਦੁਨੀ ਦਾ ਵਾਲੀ।
ਓ ਦਇਆ ਸਿੰਘ ਧਰਮ ਸਿੰਘ ਜੋ ਲੈ ਕੇ ਜਥੇ ਅੱਗੇ ਵੱਲ ਜਾਵਣ, ਰਲ ਗੁਰੂ ਦੇ ਸਿੱਖਾਂ ਦੀ ਜੋ ਦੇ ਸ਼ਾਨ ਹੋਰ ਚਮਕਾਵਣ।
ਅਜੀਤ ਸਿੰਘ ਉਦੇ ਸਿੰਘ ਦੇ ਜਥੇ ਪਿੱਛੇ ਜਾਣ ਸੰਭਾਲੀ, ਅਨੰਦਪੁਰ ਨੂੰ ਛੱਡ ਤੁਰਿਆ ਸੰਗਤੇ ਦੀਨ ਦੁਨੀ ਦਾ ਵਾਲੀ।
ਉਹ ਜ਼ਰੂਰੀ ਜੋ ਸਮਝ ਲਿਆ, ਜ਼ਰੂਰੀ ਜੋ ਸਮਝ ਲਿਆ, ਉਹ ਨਾਲ ਸਮਾਨ ਉਠਾਇਆ, ਬਾਕੀ ਜੋ ਵਾਧੂ ਸੀ ਉਹ ਅੱਗ ਦੇ ਵਿੱਚ ਜਲਾਇਆ।
ਹੈ ਪੁਰੀ ਆਨੰਦਾਂ ਦੀ।
ਹੈ ਪੁਰੀ ਆਨੰਦਾਂ ਦੀ,
ਤੁਰ ਪਏ ਸੂਰਬੀਰ ਕਰ ਖਾਲੀ, ਅਨੰਦਪੁਰ ਨੂੰ ਛੱਡ ਤੁਰਿਆ, ਸੰਗਤੇ ਦੀਨ ਦੁਨੀ ਦਾ ਵਾਲੀ।
ਓ ਕੀਰਤਪੁਰ ਤੋਂ ਰੋਪੜ ਨੂੰ ਵੱਧਦੇ ਜਾਂਦੇ ਗੁਰੂ ਪਿਆਰੇ, ਦੁਸ਼ਮਣ ਦੀਆਂ ਫੌਜਾਂ ਨੇ ਪਿੱਛੋਂ ਲਏ ਨੇ ਕਰ ਤਿਆਰੇ।
ਜ਼ਿੰਦਗੀ ਦੇ ਦਰ ਉੱਤੇ ਕਾਲ ਬਣ ਕੇ ਖੜਾ ਸਵਾਲੀ, ਅਨੰਦਪੁਰ ਨੂੰ ਛੱਡ ਤੁਰਿਆ, ਸੰਗਤੇ ਦੀਨ ਦੁਨੀ ਦਾ ਵਾਲੀ।
ਓ ਜੋ ਕਾਲੇ ਦਿਲ ਦੇ ਨੇ, ਜੋ ਕਾਲੇ ਦਿਲ ਦੇ ਨੇ, ਭਲਾ ਨਹੀਂ ਕਿਸੇ ਦਾ ਕਰਦੇ, ਜਿਹਦੇ ਨਾਲ ਬਹਿੰਦੇ ਨੇ ਹਾਮੀ ਦੂਜੇ ਦੀ ਉਹ ਭਰਦੇ।
ਓ ਮੋਮੀ ਠੱਠੇ ਵਾਲੇ ਨੇ, ਮੋਮੀ ਠੱਠੇ ਵਾਲੇ ਨੇ, ਇੱਕ ਅਕਾਲ ਦੀ ਓਟ ਤਕਾਲੀ, ਅਨੰਦਪੁਰ ਨੂੰ ਛੱਡ ਤੁਰਿਆ, ਸੰਗ ਦੇ ਦੀਨ ਦੁਨੀ ਦਾ ਵਾਲੀ।